ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਬਟਾਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ, ਤੇ ਲਾਗੇ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਵੀ ਲਾਗੇ ਹੀ ਆ।
ਡੇਰਾ ਬਾਬਾ ਨਾਨਕ।
ਤੇ ਸੁਖਵਿੰਦਰ ਸਿੰਘ ਔਲਖ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵੈੜਾਂ ਦਿਖਾਉਣੀਆਂ ਤੇ ਚਾਰੇ ਤੁਹਾਨੂੰ ਪਹਿਲਣਾਂ ਹੀ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਸੂਈਆਂ ਤੇ ਦੋਵਾਂ ਮਗਰੀ ਵੱਛੀਆਂ ਤੇ ਦੋ ਗੱਭਣਾਂ ਆ।
ਪਿਆਰ ਕਰ ਲਓ।
ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜੇ ਕੋਈ ਨਹੀਂ ਵੀਰ ਪਹੁੰਚ ਸਕਦਾ ਤੇ ਵੀਡੀਓ ਕਾਲ ਤੇ ਚਵਾਈ ਕਰਾ ਲਓ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਜੀ ਗੁਰੂ ਰਾਮਦਾਸ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਆਪਣਾ ਇੱਕ ਵਾਰੀ।
ਹੋਰ ਸੁਣਾਓ? ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਮੋਬਾਈਲ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ,
ਠੀਕ ਹੈ ਜੀ। ਤੇ ਤਹਿਸੀਲ ਡੇਰਾ ਬਾਬਾ ਨਾਨਕ ਨਾ, ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਡੇਰਾ ਬਾਬਾ ਨਾਨਕ। ਮਾਲ ਵੇਚ ਗਿਆ ਵੀਰ ਜੀ।
ਠੀਕ ਆ।
ਹਾਂਜੀ
ਤੇ ਅੱਜ ਹੈਗੀਆਂ ਚਾਰ, ਚਾਰੇ ਪਹਿਲਣਾ, ਅੱਜ ਪਹਿਲਣਾਂ ਇਕੱਠੀਆਂ ਕੀਤੀਆਂ ਜੇ, ਮਗਰ ਵੀ ਵੱਛੀਆਂ ਨਾ।
ਹਾਂਜੀ, ਚਾਰੇ ਪਹਿਲਾਂ ਵੀਰ ਜੀ। ਹਾਂਜੀ, ਮਗਰ ਹੀ ਵੱਛੀਆਂ, ਮੈਂ ਵੱਛੀਆਂ ਕਬੂਤਰੀ ਵਰਗੀਆਂ ਦੋਵਾਂ ਮਗਰ ਹੀ।
ਠੀਕ ਹੈ ਜੀ। ਦੋ ਦੋਵਾਂ ਮਗਰ ਵੱਛੀਆਂ ਤੇ ਦੋਵੇਂ ਵੱਛੀਆਂ ਚੰਗੀਆਂ ਆ, ਦੇਖ ਸਕਦੇ ਜੀ।
ਹਾਂਜੀ,
ਸੋਹਣੀ ਵੱਛੀ ਆ ਤੇ ਮਗਰ ਆਪ ਵੀ ਵੈੜ ਸੋਹਣੀ ਆ। ਥਣ ਦੇ ਇੱਕ ਵਾਰੀ ਤੁਹਾਨੂੰ ਲਾਗੇ ਦਿਖਾਈ ਆ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ, ਦੂਰ ਦੂਰ ਜਿਹੜਾ ਥਣ ਲੱਗਾ। ਕਿੰਨੇ ਦਿਨ ਹੋ ਗਏ ਵੀਰ ਜੀ ਨੂੰ ਸੂਈ ਨੂੰ?
ਇਹ ਵੀਰ ਜੀ ਸੱਤ ਅੱਠ ਦਿਨ ਹੋਈ ਗਏ ਜੋ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਹੈ
ਹਾਂਜੀ, ਦੁੱਧ ਇੱਕ ਵੀਹ ਦੇ ਲਾਗੇ ਬੰਨਿਆ ਹੈਗਾ ਜੀ ਤਿਆਰ, ਜਿਹੜਾ ਮੌਕੇ ਤੇ, ਜਿਹੜਾ ਇਸ ਵੇਲੇ ਤੂੜੀ ਤੇ ਆ, ਇਹ ਕੋਈ ਹਰੇ ਤੇ ਨਹੀਂ ਆ।
ਤਿਆਰ ਮੌਕੇ ਤੇ? ਅੱਛਾ, ਜਿਹੜਾ ਚੋ ਅੱਛਾ,
ਆ ਵੇਖ ਲਓ, ਭਾਵੇਂ ਮਾਰਿਓ ਮਾੜਾ ਕੈਮਰਾ ਨੂੰ, ਤੂੜੀ ਤੇ ਚੱਲਦਾ, ਤੂੜੀ ਤੇ ਚੱਲਦਾ, ਤੂੜੀ ਵੰਡ ਫੀਡ ਤੇ ਚੋਖਰ ਤੇ।
ਹਾਂ ਦੇਖ ਸਕਦੇ, ਥੋੜੀ ਨਿਰੀ ਭੈਣ ਦੀ। ਅੱਛਾ, ਠੀਕ ਆ। ਤੇ ਬਾਕੀ
ਹਾਂਜੀ, ਹਰਿਆ ਪਏਗਾ ਭਾਵੇਂ ਸਿਆਲ ਚ ਪਏਗਾ, ਭਾਵੇਂ ਛੱਬੀ ਸਤਾਈ ਲੀਟਰ ਚੋਲੇ ਥੱਲੇ ਦੇ।
ਚਲੋ ਤੋਰੋ ਹਾਂ ਇੱਕ ਵਾਰੀ। ਬਾਕੀ ਇਹ ਆ ਵੀ ਚਲੋ ਵੈੜ ਸੋਹਣੀ ਆ ਤੇ ਮਗਰ ਵੱਛੀ ਵੀ ਸੋਹਣੀ ਆ, ਥੱਲਿਓਂ ਚੰਗੀ ਭਰੀ ਆ, ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ। ਹਾਂ ਦੇਖ ਸਕਦੇ,
ਸੀਲ ਸਾਹਿਬ ਜੀ
ਲੈ ਜਾ ਹੌਲੀ ਹੌਲੀ ਲੈ ਜਾ ਵੀਰ ਜੀ, ਥੋੜਾ ਅੰਦਰ ਨੂੰ ਤੇਜ਼ ਭੱਜਦੀ ਬੱਚੇ ਦਾ ਕਰਕੇ। ਬਾਕੀ ਜਿੰਨੀ ਵੀ ਆ ਸਫਾਈ 'ਚ ਆ, ਕੱਦ ਕਾਠ ਵੀ ਪੂਰਾ ਆ ਪਹਿਲਾਂ ਦੇ ਹਿਸਾਬ ਨਾਲ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਕਿੰਨੇ ਦੇ ਦੀ ਵੀਰ ਜੀ?
ਜਾਇਜ਼ ਹੀ ਗੱਲ ਕਰੀਏ ਫਿਰ, ਆਪ ਹੀ ਦੱਸ ਦਿਓ।
ਦੱਸ ਦਿਓ। ਨੱਬੇ ਦੇ ਦਈਏ?
ਨਹੀਂ ਫਿਰ ਨੱਬੇ ਦੀ ਨਾ ਦਈਏ,
ਕਿੰਨੇ ਦੀ?
ਕਿੰਨੇ ਕਿੰਨੇ ਦੀ ਦਈਏ? ਜੇ ਸਹੀ ਸਹੀ ਜੀ ਗੱਲ ਕਰੀਏ, ਵੇਚਣ ਵਾਲੀ ਵੇਚਣ ਵਾਲੀ ਗੱਲ ਕਰ।
ਦੱਸੋ ਤੁਸੀਂ, ਅੱਜ ਤੁਹਾਡੇ ਤੇ ਗੱਲ ਸੁੱਟਣੀ ਹੈ।
ਨਹੀਂ, ਤੁਸੀਂ ਦੱਸਣਾ ਵਾ ਕਿੰਨੇ ਛੱਡਣੇ?
ਨਾ ਨਾ, ਅੱਜ ਤੁਹਾਡੇ ਤੇ ਕਿੰਨੇ ਛਡਾਉਣੇ ਆ? ਏਦਾਂ ਮਾਰ ਦੋ ਲਕੀਰ।
ਕੋਈ ਛੱਡ ਦੋ ਦਸ ਵੀਹ ਹਜ਼ਾਰ,
ਦਸ ਤੇ ਵੀਹ, ਇਹ ਹੋ ਗਿਆ ਫਿਰ ਪੰਜੀ ਹਜ਼ਾਰ ਹੋ ਗਿਆ, ਤੀਹ ਹਜ਼ਾਰ, ਪਚਾਸੀ ਹਜ਼ਾਰ ਦੇ ਦਈਏ।
ਪਚਾਸੀ ਹਜ਼ਾਰ ਦੀ।
ਹਾਂਜੀ,
ਕੀ ਕਰਨਾ ਕੋਈ ਮਾਨਤਾਨ ਵਿੱਚ ਹੋਰ?
ਵੇਖ ਲਓ ਕਰਾਉਣਾ ਤੇ
ਕੋਈ ਛੱਡ ਦੋ ਬਿਆਸੀ।
ਵੀਰ ਜੀ। ਹਾਂ ਨਾ ਹੀ ਵੱਛੀ ਪਝੱਤਰ ਹਜ਼ਾਰ ਹੀ ਦੇ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ।
ਵੇਖ ਲਓ, ਲੋਕੀ ਡੇਢ ਢਾਈ ਢਾਈ ਲੱਖ ਦੀ ਵੱਛੀ ਦਾ ਮੁੱਲ ਕਰ ਦਿੰਦੇ ਇਦਾਂ ਦੀ ਦਾ।
ਅੱਛਾ
ਹਰ ਤਰ੍ਹਾਂ ਦਾ ਅੰਗ ਮਗਰ ਬਰੀਡ ਵਾਲੀ ਵੱਛੀ ਆ ਵੀ ਬਰੀਡ ਵਾਲੀ, ਦੁੱਧ ਪੰਜੀ ਛੱਬੀ ਕਿਲੋ ਦੇ ਦੀ।
ਅੱਛਾ, ਠੀਕ ਆ।
ਹਾਂਜੀ,
ਮਤਲਬ ਹੁਣ ਵੀਹ ਲੀਟਰ ਘਰੋਂ ਚਵਾ ਦੋਗੇ ਬਿਲਕੁਲ।
ਚਵਾ ਦਾਂਗੇ ਵੀਰ ਜੀ, ਪਰ ਤਿੰਨ ਟਾਈਮ ਚੋਕੇ ਖੜੇ ਕੋਈ।
ਅੱਛਾ, ਤੇ ਪਝੱਤਰ ਹਜ਼ਾਰ ਦੀ ਦੇ ਦੋਗੇ।
ਦੇਖੋ ਭਾਂਡੇ 'ਚ ਹੀ ਦੁੱਧ ਆਉਣਾ ਵਾ, ਭਾਂਡਾ ਹੈਗਾ ਥੱਲੇ ਤਾਂ ਹੀ ਦੁੱਧ ਆਉਣਾ। ਵੇਖੋ,
ਠੀਕ, ਬਾਕੀ ਇਹ ਆ ਵੀ ਥੱਲਿਓਂ ਚੰਗੀ ਬਣੀ ਆ।
ਹਾਂਜੀ, ਸਾਫ ਸੁਥਰੀ ਵੇਖੋ, ਮੱਟੀ ਵਾਲਾ ਚੱਡਾ ਲੱਗਾ, ਥਣ ਵੀ ਸੋਹਣਾ ਸੁਹਾਰਾ ਥਣ ਲੱਗਾ।
ਠੀਕ ਆ ਜੀ, ਠੀਕ ਹੈ। ਬਾਕੀ ਇਹ ਆ ਵੀ ਕੋਈ ਆਣ ਕੇ ਵੇਖੇ ਇੱਕ ਵਾਰੀ, ਸੋਹਣੀ ਫੱਬਦੀ ਆ, ਮਗਰ ਵੱਛੀ ਵੀ ਚੰਗੇ ਟੀਕੇ ਦੀ ਆ।
ਹਾਂਜੀ, ਬਹੁਤ ਬਰੀਡ ਵਾਲੀ ਵੱਛੀ, ਵੱਛੀ ਪਾਲ ਛੜੇ ਮਗਰ ਬੜੀ।
ਤੇ ਹੁਣ ਆ ਜਿਹੜੀ ਵੈੜ ਜੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀ ਸੂਈ ਜੋ ਵੀਰ ਜੀ, ਇਹਨੂੰ ਅੱਜ ਤੀਜਾ ਦਿਨ ਜੋ, ਨਾੜੂ ਨਾਲ ਗਿੱਲਾ ਆ, ਨਾੜੂ ਨਾਲ ਜੋ ਬੱਚੇ ਦਾ ਉਦਾਂ ਹੀ ਮਿਲ।
ਆਹ ਦੇਖ ਸਕਦੇ ਤੇ ਮਗਰ ਵੀ ਵੱਛੀ ਸੋਹਣੀ ਆ, ਤਾਜ਼ੇ ਨਾੜੂ ਨਾਲ ਆ ਜਿਹੜਾ
ਹਾਂਜੀ, ਇਸ ਲਈ ਬੋਲਾ ਵੀ ਜੀ ਤਿਆਰ ਹੋਇਆ ਗਿਆ ਇਸ ਵੇਲੇ ਦਸ ਲੀਟਰ।
ਤਿਆਰ ਜਿਹੜਾ।
ਹਾਂਜੀ, ਤਿਆਰ ਬੋਲਾ ਜਿਹੜਾ ਦੁੱਧ ਵਿੱਚ ਪੰਦਰਾਂ ਸੋਲਾਂ ਕਿਲੋ ਦੇ ਦੇਗੀ, ਯਾਦ ਕੁਆਲਿਟੀ ਵਾਲੀ, ਉਹ ਕੱਦ ਕੱਢ ਕੇ ਨਾ ਵੱਛੀ ਦਾ।
ਇਹ ਕਿੰਨਾ ਕਰੀ ਜਾਊਗੀ? ਤੋਰ ਦੋ ਫਿਰ ਇਹਨੂੰ ਵੀ।
ਲਓ ਜੀ, ਵੇਖੀ ਪੁੱਤ, ਖੋਲ ਲੈ ਇਹਨੂੰ।
ਬਾਕੀ ਫਿਕਸ ਜੇ ਹਵਾਨੇ ਦੀ ਆ।
ਬਾਈ ਥਣ ਤੋਂ ਬੜੋ ਪਿਆਰਾ।
ਹਾਂ, ਦੇਖ ਸਕਦੇ ਥਣ ਚੰਗਾ ਲੱਗਾ ਇਹਦੇ ਕੋਲ। ਲੈ ਜਾਓ, ਆ ਚਿਹਰਾ ਵੀ ਦੇਖ ਸਕਦੇ ਜੀ।
ਖੋਲ ਲੈ ਪੁੱਤ, ਉਹ ਤੇ ਮਰੂਰਾ ਬੰਦ। ਹਾਂ, ਇਧਰ ਬੰਦ ਆ ਜਿਹੜਾ ਬੱਚਾ ਵਾ, ਐਂਗਲ ਨਾਲ ਬੰਦ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਰੱਖਣਾ ਮੁੱਲ?
ਇਹ ਤਾਂ ਵੇਖ ਲਓ ਕਿੰਨੇ ਦੇ ਦਈਏ,
ਕਰ ਦੋ ਜੀ ਅੱਜ ਹੀ ਗੱਲ।
ਪਚਵੰਜਾ ਹੀ ਦੇ ਦਈਏ।
ਪਚਵੰਜਾ ਦੀ ਨਾ ਦਈਏ, ਪੰਜਾਹ ਤੋਂ ਅੰਦਰ ਲਿਆਓ ਇਹਨੂੰ।
ਕਿੰਨੇ ਦੀ ਦੱਸੋ ਫਿਰ ਤੁਸੀਂ ਮਾੜਾ ਜਿਹਾ, ਮੈਨੂੰ ਪਤਾ ਲੱਗ ਜੇ ਤੁਹਾਡਾ ਅੱਜ।
ਕਰ ਦੋ ਆਪ ਹੀ ਤੁਸੀਂ ਫਿਰ।
ਸੰਤਾਲੀ ਦੇ ਦੀ।
ਪੰਤਾਲੀ ਦੀ ਦੇ ਦਈਏ।
ਠੀਕ ਹੈ ਵੀਰ ਜੀ, ਬਾਕੀ ਸਾਫ ਸੁਥਰੀ ਵੱਛੀ, ਠੰਡੀ ਠਾਰ ਹੈ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੇ ਹੁਣ ਆ ਗੱਬਣਾ ਆ ਗਈਆਂ ਤੋਂ ਇੱਕ ਆ ਵੀ ਤੁਹਾਨੂੰ ਗੱਬਣ ਵੈੜ ਤੁਹਾਨੂੰ ਦਿਖਾਉਣੀ ਹੈ, ਚੰਗੇ ਰਿਕਾਰਡ ਵਾਲੀ ਹੈ ਜਿਹੜੀ ਇਹ ਵੀ।
ਇਹ ਵੀਰ ਜੀ ਗੱਭਣ ਵੀਰ ਜੀ, ਪਹਿਲਣ ਵੱਛੀ ਹੈ, ਠੰਡੀ ਠਾਰ।
ਠੀਕ ਆ। ਕਿੰਨਾ ਖੜਦੀ ਹੈ ਟਾਈਮ?
ਇਹ ਵੀਰ ਜੀ ਪੰਜ ਸੱਤ ਲੈ ਆਈ ਹੈ ਮੇਰੇ ਹਿਸਾਬ ਨਾਲ। ਬਾਕੀ ਥਣ ਤੁਹਾਨੂੰ ਬੜਾ ਪਿਆਰਾ ਲੱਗਾ।
ਚਲੋ ਵੱਧ ਵੀ ਖੜ ਸਕਦੀ ਆ। ਬਾਕੀ ਇੱਕ ਛਾਂਗ ਜੀ ਵਿੱਚ ਵੱਖਰੀ ਲੱਗੀ ਸੈਂਟਰ 'ਚ, ਵੱਖਰੀ ਆ ਜਿਹੜੀ।
ਪਰਲੇ ਬੰਨੇ ਦਿਖਾ ਦਿਓ, ਉਧਰਲੇ ਮਾੜਾ ਜਿਹਾ, ਉਹ ਬੰਨੇ ਦਿਖਾ ਦਿਓ ਕੈਮਰਾ।
ਤੇ ਉਧਰੋਂ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ। ਬਾਕੀ ਥਣ ਤੇ ਇਹਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ। ਤੋਰ ਦੋ।
ਥਣ ਬਹੁਤ ਜ਼ਿਆਦਾ ਕੱਢ ਜਾਣਾ ਜਿਹੜੇ ਸਹਿ ਦਾ ਹੁੰਦਾ ਅੱਜ।
ਥਣ ਜਿਹੜਾ ਚੰਗਾ ਬਣਨਾ ਵਾ।
ਬਾਈ ਭੋਲੀ ਬੜੀ ਭਾਈ, ਇੱਥੇ ਖਲਾ ਛੱਡ ਜਾ, ਰਸਾ ਛੱਟ ਦੇ ਉੱਤੇ ਤੇ ਹਿੱਲਣਾ ਥੋੜਾ ਇਹਨੇ।
ਅੱਛਾ, ਬਾਕੀ ਹੈਗੀ ਸਾਹੀਵਾਲ ਕ੍ਰੋਸ 'ਚ ਆ।
ਪਹਿਲਣੀ ਆ ਜੀ।
ਲੈ ਜਾ। ਤੇ ਇਹ ਉਤਰਾ ਕਿੰਨਾ ਕੁ ਦੁੱਧ ਕੱਢ ਜੂਗੀ?
ਦੁੱਧ ਵੀਰ ਜੀ ਵੇਖੋ ਭਾਰ ਭੂਰ ਚੰਗੀ ਆ, ਨਾਲੇ ਨਾਲੇ ਗਰਮੀਆਂ 'ਚ ਸਿਆਲ 'ਚ ਪਰਵਾਹ ਹੀ ਨਹੀਂ ਕੋਈ, ਜਿੱਥੇ ਮਰਜ਼ੀ ਬੰਨ ਛੱਡੋ।
ਹਾਂਜੀ ਹਾਂਜੀ।
ਦੁੱਧ ਦਸ ਗਿਆਰਾਂ ਲੀਟਰ ਦੇਈ ਜਾਏਗੀ ਆਰਾਮ ਨਾਲ, ਕਿ ਨਹੀਂ? ਥਣ ਥੁਣ ਚੰਗਾ ਵੱਛੀ ਦਾ,
ਬਾਕੀ ਚਲੋ ਇਹ ਆ ਵੀ ਜਿਹਨੇ ਘਰ ਵਰਤਣਾ ਵਾ ਉਹ ਲੈ ਜੇ ਹਨਾ।
ਸਮਝੋ ਮੱਝ ਹੀ ਹੈਗੇ।
ਇਹਨੇ ਨਾ ਤੇ ਇਹੋ ਜਿਹੀਆਂ ਗਾਵਾਂ ਨੂੰ ਬਹੁਤੀ ਠੰਡ ਦੀ ਪਰਵਾਹ ਹੁੰਦੀ ਤੇ ਨਾ ਗਰਮੀ ਦੀ ਪਰਵਾਹ ਹੁੰਦੀ।
ਵੇਖੋ ਗਾਲੀ ਪਈ, ਪਰਵਾਹ ਹੀ ਨਹੀਂ ਕੋਈ, ਤੂੜੀ ਤੜੀ ਖਾ ਕੇ।
ਤੇ ਇਹਦਾ ਮੁੱਲ ਫਿਰ
ਕਿੰਨੇ ਦੇ ਦੀ
ਕਰਦੀ ਹੈ ਜਾਇਜ਼ ਜੀ ਇਹ ਵੀ, ਕਿਸੇ ਖੜਨੀ ਸਾਂਭਣ ਵਾਲੇ ਦੇ ਆ, ਜੇ ਕੋਈ ਦਸ ਦਿਨ ਸਾਂਭਣੀ ਵੀ ਆ।
ਦੱਸੋ ਤੁਸੀਂ? ਨਹੀਂ, ਪੰਜ ਸੱਤ ਦਿਨ ਲੈਣੇ, ਵੱਛੀ ਟੁੱਕੀ ਆ, ਉਤੋਂ ਢਿੱਲੀ ਪਈ ਆ ਵੇਖੋ ਕੁੜੇ।
ਹਾਂਜੀ,
ਕਿੰਨੇ ਦੀ ਦੇ ਦੀ?
ਆਪ ਹੀ ਕਰ ਦਿਓ ਕਿੰਨੇ ਦੀ ਦੇਣੀ।
ਪੈਂਤੀ ਦੇ ਦੀ।
ਛੋੜ ਛੱਡ ਵਿੱਚ ਸਾਂਭ ਛੱਡ ਦਿਓ ਪੈਂਤੀ ਚ, ਪੰਜ ਕੁ ਹਜ਼ਾਰ ਛੱਡ ਦਈਏ,
ਕਿੰਨੀ ਛੱਡੀ? ਤੀਹ ਦੇ ਦੀ।
ਤੀਹ ਹਜ਼ਾਰ ਦੀ ਦੇ ਦਈਏ।
ਅਠਾਈ ਹਜ਼ਾਰ ਦੀ ਦੇ ਦੀ, ਅਠਾਈ ਹਜ਼ਾਰ ਦੇ ਦੀ।
ਅੱਛਾ, ਅਠਾਈ ਹਜ਼ਾਰ ਦੀ, ਠੀਕ ਹੈ ਜੀ।
ਠੀਕ ਹੈ ਜੀ,
ਚਲੋ ਬਾਕੀ ਕੋਈ ਛੋਟ ਛਾੜ ਮੌਕੇ ਤੇ ਕਰ ਦੋਗੇ।
ਕੋਈ ਨਹੀਂ ਕਰ ਦਾਂਗੇ।
ਤੇ ਹੁਣ ਇੱਕ ਆਹ ਵੈੜ ਬੜੀ ਖੂਬਸੂਰਤ ਆ, ਇਹਨੇ ਵੀ ਸੂਆ ਪਹਿਲਾਂ ਹੀ ਸੂਣਾ ਹੈ। ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਚੌਂ ਮਹੀਨੇ ਦੇ ਵੀਰ ਜੀ।
ਚੌਂ ਮਹੀਨੇ ਦੀ ਗੱਭਣ ਆ।
ਹਾਂਜੀ, ਇਹਨੇ ਅਪ੍ਰੈਲ ਚ ਸੂਣਾ ਜਾ ਕੇ।
ਠੀਕ ਆ, ਵਿਸਾਖੀ ਦੇ ਲਾਗੇ।
ਹਾਂਜੀ ਹਾਂਜੀ, ਚੌਗੀ ਮੂੰਹ ਜੀ।
ਠੀਕ, ਘਰ ਦੀ ਪਾਲੀ ਆ ਇਹ?
ਹਾਂਜੀ ਹਾਂ,
ਚਾਰ ਦੰਦ ਆ ਮੂੰਹ ਜਿਹੜੀ
ਠੀਕ ਹੈ
ਆਹ ਦੇਖ ਸਕਦੇ ਜੇ। ਬਾਕੀ ਚੌਗੀ ਤੇ ਦਹੀਂ ਆ ਬਰਾਬਰ ਕਰਨ।
ਬਈ। ਕੱਦ ਹਾੜ ਵੇਖੋ, ਯਾਦ ਕੁਆਲਿਟੀ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰ ਜੀ ਫਿਰ?
ਦੁੱਧ ਵਿੱਚ ਚੌਵੀ ਲੀਟਰ ਸੀ ਮਾਂ ਥੱਲੇ।
ਠੀਕ ਆ।
ਹਾਂਜੀ,
ਤੇ ਬਾਕੀ ਆਪ ਹੀ ਚੰਗੇ ਟੀਕੇ ਦੀ ਆ ਤਰ੍ਹਾਂ, ਘਰ ਦੀ ਪਾਲੀ ਆ। ਕਾਫੀ ਚਿਰ ਦੀ ਵੀਰ ਜੀ ਉਹਨਾਂ ਕੋਲ ਉੱਥੇ ਬੱਝੀ ਹੁੰਦੀ ਸੀ ਜਦੋਂ ਆਈਦਾ ਸੀ। ਤੇ ਚੰਗੇ ਕੱਦ ਕਾਠ 'ਚ ਆ ਤੇ ਸੋਹਣੀ ਵੈੜ ਆ ਜਿਹੜੀ। ਬਾਕੀ ਇਹ ਆ ਵੀ ਸਾਂਭਣੀ ਪੈਣੀ ਆ ਜਾ ਕੇ, ਕੋਈ ਸਾਂਭ ਵਾਲਾ ਖੜੇ ਜਿੱਦਣ ਇਹ ਤਿਆਰ ਤਿਆਰ ਹੋਈ ਤੇ।
ਉਹ ਜਿਹਨੇ ਵੀ ਫੰਡਰ ਲਾ ਕੇ ਸਾਹਮਣੇ ਵੀਹ ਪੰਜੀ ਹਜ਼ਾਰ ਦੀ, ਉਹਦੇ ਗੱਭਣ ਵੱਛੀ ਹੈ ਕਿ ਨਹੀਂ, ਉਹਦਾ ਵਾਧਾ।
ਹਾਂਜੀ ਹਾਂਜੀ, ਇਹਦੇ ਨਾਲੇ ਚੈੱਕ ਪਾਸ ਆ।
ਹਾਂਜੀ ਹਾਂਜੀ,
ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਦੇ ਦਈਏ ਬਤਾਲੀ ਦੇ ਵੀਰ ਜੀ।
ਕਰ ਦੋ ਵਿੱਚੋਂ ਛੋਟ ਛਾੜ।
ਕਿੰਨੀ ਕੁ?
ਉਹਨੇ ਦੀ ਕਰਦੀ ਹੈ ਵੀ ਜਿੰਨੇ ਦੀ ਇਹ ਵਿਕਣੀ ਆ ਨਾ ਸੱਜਰ, ਉਹ ਤੋਂ ਵੀ ਅੱਧ ਤੋਂ ਵੀ ਹੋਰ ਘੱਟ ਰੇਟ ਕਰ ਦਈਏ।
ਹਾਂਜੀ, ਫਿਰ ਚਾਲੀ ਅੱਧ ਕਰ ਦਈਏ,
ਹੋਰ ਇਹ 'ਚ ਹੁਣ ਛੱਡੋ, ਕੀ ਛੱਡਣਾ ਜੇ,
ਪੈਂਤੀ ਹਜ਼ਾਰ ਦੀ ਹਾਂ ਨਾ ਵੀਰ ਜੀ ਦੇ ਦਈਏ।
ਛੋੜ ਹੋਰ ਵਿੱਚੋਂ ਕੁਝ ਹਜ਼ਾਰ ਦੋ ਹਜ਼ਾਰ ਛੱਡ ਦੋ ਫਿਰ ਹੋਰ ਤੇਤੀ ਕੁ ਹਜ਼ਾਰ ਦੀ ਦੇ ਦਈਏ।
ਆ ਲਓ, ਤੇਤੀ ਹਜ਼ਾਰ ਹੀ ਦੇ ਦਾਂਗੇ। ਹਾਂ ਨਾ। ਹਾਂਜੀ ਹਾਂਜੀ, ਸਾਹ ਵੀ ਛੱਡੀ ਹੈ ਵੇਖੋ ਬੱਚੀ ਸਾਹਮਣੇ, ਕਿਹੜੀ ਸੌਖੀ ਐਡੀ ਬੱਚੀ ਪਾਲਣੀ ਕਿ ਨਹੀਂ।
ਚਲੋ ਬਾਕੀ ਇਹ ਆ ਵੀ ਹਾਂਜੀ ਹਾਂਜੀ, ਇਹ ਆ ਵੀ ਜਿਹੜਾ ਕੋਈ ਸਾਂਭ ਲੂਗਾ।
ਹੁਣ ਵੇਖੋ ਦੀਵਾਲੀ ਤੇ ਮੰਡੀ 'ਚ ਲੋਕੀ ਸੱਤਰ ਪਚੱਤਰ ਹਜ਼ਾਰ ਫੱਡਰ ਦਾ ਮੰਗੀ ਜਾਂਦੇ ਉੱਥੇ, ਵਧੀਆ ਸੀ ਨਾ, ਵੀਰਾਂ ਨੇ ਵੇਖਿਆ ਹੀ ਉੱਥੇ ਬੱਚੀਆਂ ਲੋਕਾਂ ਖੜੀਆਂ ਵੀ ਲੋਕਾਂ ਨੇ ਹੈਗੀਆਂ।
ਹਾਂਜੀ ਹਾਂਜੀ, ਚੀਜ਼ ਚੀਜ਼ ਤੇ ਮੁੱਲ ਪੈਣਾ ਵਾ।
ਹਾਂਜੀ
ਹਾਂਜੀ ਹਾਂਜੀ, ਚੀਜ਼ ਜਿਹੋ ਜਿਹੀ ਚੀਜ਼ ਤੇ ਉਹੋ ਜਿਹਾ ਮੁੱਲ। ਤੇ ਬ- ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੱਕ ਬਵੰਜਾ ਹਜ਼ਾਰ ਦੀ ਫੰਡਰ ਵੱਛੀ ਖੜੀ ਕਿਸੇ ਨੇ ਉੱਥੋਂ, ਮੇਰੇ ਸਾਹਮਣੇ ਸੌਦਾ ਆਇਆ ਸੀ ਉੱਥੋਂ। ਹਾਂਜੀ,
ਤੇ ਬਾਕੀ ਇਹ ਆ ਵੀ ਇਹ ਵੀ ਜਦੋਂ ਤਿਆਰ ਹੋਈ ਤੇ ਚੰਗੀ ਵੈੜ ਤਿਆਰ ਹੋਣੀ ਆ, ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਖੜੇ। ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਵੀਰ ਜੀ ਧੰਨਵਾਦ ਜੀ।
ਤੇ ਬਾਕੀ ਇਹ ਆ ਵੀ ਚਲੋ ਸੂਈਆਂ ਦੇ ਆਪਣੇ ਦੋ ਟਾਈਮ ਚੋ ਕੇ ਲੈ ਜਾਓ ਤੇ ਗੱਭਣ ਆਪਣੀ ਪਾਸ ਕਰਕੇ ਲੈ ਜਾਓ ਜੀ।
ਜਿਹੜੀਆਂ ਸੂਈਆਂ ਤੋਂ ਚੋ ਕੇ ਖੜੇ ਕੋਈ ਆਪਣੀ।